ਪਹਿਲੀ ਸ਼ਿਫਟ ਦੀ ਪਹਿਲੀ ਗੱਡੀ ਲਗਭਗ ਤਿਆਰੀ ਵਿੱਚ ਹੈ। ਜੋੜੋ ਜੀ। ਔਰ ਗੜਵਾਨੀ ਕਰ ਗਿਆ ਸੋਨੂ ਪੰਡਤ ਕਾਲੀਆਂ ਨੇੜੇ ਚੱਬਿਆ।
ਹਾਂ।
ਸਮਾਂ 16:44। ਦੂਜੀ ਸ਼ਿਫਟ ਵਾਲੇ ਤਿਆਰੀ ਰੱਖੋ ਜੀ ਆਪ ਜੀ।
ਠੀਕ ਆ ਭਾਈ, ਪਹਿਲੀ ਆ ਰਾਜੂ ਮੋਹੂਗੜ੍ਹ ਹੁਣ
ਠੀਕ ਹੈ ਜੀ। ਉਹਨਾਂ ਦੀ ਜੋੜੀ ਵੱਜੀ ਆ ਭਾਈ ਨਸੀਬ ਗੱਡੀ ਵਾਲਾ ਕਰ ਗਿਆ ਗੜਵਾਨੀ, ਸਮਾਂ 30:10। ਲੰਘੋ ਜੀ ਦੂਜੀ ਸ਼ਿਫਟ ਵਾਲੇ, ਦੂਜੀ ਸ਼ਿਫਟ ਵਾਲੇ ਲੰਘੋ ਜੀ ਆਪਦੀਆਂ ਜੋੜੀਆਂ ਲੈ ਕੇ।
ਕਿਹੜੇ ਕੈਨੇਡਾ ਕਿੱਥੇ? ਕੈਨੇਡਾ।
ਜਿਹੜੇ ਪਹਿਲਾਂ ਭੱਜੇ ਨੇ ਪਹਿਲਾਂ। ਅਪ ਇਸ ਗੱਡੀ ਦਾ ਸਮਾਂ ਜੀ। ਅਪ ਇਸ ਗੱਡੀ ਦਾ ਸਮਾਂ ਜੀ 20 ਸੈਕਿੰਡ 10। ਪੂਰੇ ਜੱਟਾ ਇੰਦਰਜੀਤ ਚਾਵਾ ਕੈਨੇਡਾ, ਵਿਸ਼ਾਲ ਪੰਡੋਰੀ ਸਾਂਝੇ ਤੌਰ ਤੇ ਬਹੁਤ ਭੱਜਦੇ ਨਾ ਵੀਰਾਂ ਦੇ। ਬਿੱਟੂ ਨੇ ਲੰਮਾ ਸਮਾਂ ਵੀ ਗੜਵਾਨੀ ਕੀਤੀ ਬਲਦਾਂ ਦੀ, ਕਬੱਡੀ ਵੀ ਖੇਡੀ ਬਿੱਟੂ ਜੋੜੇ ਨੇ ਭਾਈ। ਵਧੀਆ ਗੁੱਟ ਦਾ ਖਿਡਾਰੀ ਹੁੰਦਾ ਸੀ ਇਹ, ਗੁੱਟ ਬਹੁਤ ਪਕੜ ਕੇ ਫੜਦਾ ਸੀ ਬਿੱਟੂ ਜੋੜਿਆਂ ਵਾਲਾ। ਸੋ ਧੰਨਵਾਦ ਹੈ ਗੋਂਦਪੁਰ ਤੋਂ ਜਿੰਨੇ ਵੀ ਸਾਡੇ ਵੀਰ ਪਹੁੰਚੇ ਹੋਏ ਆ ਵੀ ਸੀਤਲ ਸਿੰਘ ਗੋਂਦਪੁਰ, ਉਹਨਾਂ ਦਾ ਵੀ ਧੰਨਵਾਦ ਹੈ। ਧੀਰਾ ਗੋਂਦਪੁਰ। ਅਪ
ਹਾਂਜੀ ਹਾਂਜੀ, ਜੋਗੀ ਗੋਂਦਪੁਰ, ਇੰਦਰਜੀਤ ਪੰਡਤ ਜੋਲਾ।
ਅਪ ਅਪ 17 ਸੈਕਿੰਡ।
ਪਾਚੀ ਨਹੀਂ ਇੱਥੇ। ਨਹੀਂ ਆ ਹੋਣਾ ਇਹ ਆ ਇਹਨਾਂ ਨੂੰ ਠੀਕ ਠੀਕ। ਇਹਨਾਂ ਨੂੰ ਲਿਖ ਦੋ ਪਾਣ ਤੋਂ ਘੱਲੇ ਕਾਲੀ ਆ ਇਹਨੂੰ। ਇਹ ਤਾਂ ਤੁਰਿਆ ਹੀ ਜਾਂਦੇ ਵਿਚਾਰੇ।
ਅਪ ਨਿਤਿਨ ਪੰਡਤ ਜੌਲ, ਇੰਦਰਜੀਤ ਪੰਡਤ ਜੌਲ, ਉਹਨਾਂ ਵੀਰਾਂ ਦਾ ਵੀ ਧੰਨਵਾਦ ਮਿੱਤਰੋ। ਸਮੇਂ ਸਮੇਂ ਨਾਲ ਖੇਡ ਮੇਲਾ ਕਰਾਉਂਦੇ ਰਹੇ ਸਾਡੇ ਵੀਰ।
ਹਾਂ ਹਾਂ।
ਆ ਗਏ ਭਾਈ।
ਹਾਂ ਹਾਂ, ਬੋਲ। ਛੋਟੂ ਸਾਰੇ ਹੀ ਮਾਣੀ ਸੱਦਾ।
ਅਪ।
ਕਾਲਾ ਬੱਚਾ ਬਹੁਤ ਹੈ ਜੀ।
ਸਤਪਾਲ ਜੀ ਸਾਰੇ ਵਾਲਿਆਂ ਵੱਲੋਂ 1000 ਰੁਪਇਆ ਤੀਜੀ ਸ਼ਿਫਟ ਵਿੱਚ ਵੀ ਲੱਗ ਗਿਆ ਜੀ। ਸੋ ਯਾਰਾਂ ਦਾ ਗਰੁੱਪ ਅੰਬਾਲਾ ਜੱਟਾਂ ਵੀ ਇੱਕ ਆਪਣਾ 1000 ਰੁਪਇਆ ਪ੍ਰਾਪਤ ਕਰੋ ਜੀ। 16:22 ਸਮਾਂ ਲੱਗਿਆ ਸੀ ਉਹਨਾਂ ਦਾ। ਆਹ ਜਿਹੜੀ ਮੋਹਰਲੇ ਪਾਸੇ ਜੋੜੀ ਜਾ ਰਹੀ ਆ ਮੇਰੇ ਵਾਲੀ ਸਾਈਡ ਭਾਈ, ਜਿਹਨੇ ਮੁੰਦਰਾਂ ਪਾਈਆਂ ਹੋਈਆਂ ਕੰਨ ਦੇ ਵਿੱਚ, ਉਹ ਆ ਰਾਜੂ ਪਿੰਡ ਪਿਪਲਾਵਾਲ, ਸੁਪੁੱਤਰ ਬੱਬੀ ਹਰੀਪੁਰ ਮਨੀਲਾ, ਨਿੱਕਾ ਹਰੀਪੁਰ, ਸ਼ੇਰਾ ਬਡਾਲਾ ਮਾਹੀ, ਚੰਨਾ ਬਡਾਲਾ ਮਾਹੀ, ਅਜੇ ਜੋਤੀ, ਉਹਨਾਂ ਦੀ ਜੋੜੀ ਜਾ ਰਹੀ ਹੈ ਜੀ। ਸੋ 1000 ਰੁਪਇਆ ਪ੍ਰਾਪਤ ਕਰੋ ਜੀ ਆਪ ਦਾ। ਯਾਰਾਂ ਦਾ ਗਰੁੱਪ ਅੰਬਾਲਾ ਜੱਟਾਂ, ਰਾਜੂ ਮੋਹਕਮਗੜ੍ਹ, ਮਾਫ ਕਰਨਾ ਜੀ, ਗੋਲਾ ਮੋਹਕਮਗੜ੍ਹ।
ਗੋਲਾ ਜੀ, ਗੋਲਾ ਗੋਲਾ।
ਆ ਲਓ ਜੀ 1000 ਰੁਪਇਆ ਆਪ ਦਾ ਰਾਜੂ।
500 ਛੇੜ ਤੇ ਲਾਓ।
1500 ਹੋ ਗਿਆ ਜੀ। ਤੀਸਰੀ ਸ਼ੇੜੇ 'ਚ 1500 ਰੁਪਇਆ ਲੱਗ ਗਿਆ ਜੀ। 500 ਰੁਪਇਆ ਯਾਰਾਂ ਦਾ ਗਰੁੱਪ ਅੰਬਾਲਾ ਜੱਟਾਂ ਵੱਲੋਂ, 1000 ਰੁਪਇਆ ਧੰਨ ਧੰਨ ਸੰਤ ਬਾਬਾ ਸਤਪਾਲ ਜੀ ਸਾਰੀ ਵਾਲਿਆਂ ਵੱਲੋਂ, 1000 ਰੁਪਇਆ ਗੱਗੂ ਸਾਡਾ ਵੀਰ ਇਟਲੀ ਪਿੰਡ ਸਾਰੀ ਤੋਂ। ਸੋ ਬਾਬਾ ਜੀ ਦੇ ਨਾਂ ਤੇ ਭਾਈ ਸ਼ਿਫਟਾਂ ਦੇ ਵਿੱਚ ਪੈਸੇ ਲਾਉਂਦਾ, ਜਿੰਨੀਆਂ ਵੀ ਖੇਡਾਂ ਹੋਈਆਂ ਹਰੇਕ ਖੇਡ ਤੇ ਭਾਈ ਮੇਰਾ ਵੀ ਮਾਣ ਕੀਤਾ। ਆਹ ਜਿਹੜੀ ਜੋੜੀ ਚੱਲੀ ਆ ਭਾਈ, ਇਹ ਆ ਭਾਈ ਸਾਰੀ ਗਰੁੱਪ ਦੀ, ਗੋਗੋ ਸਾਰੀ ਇਟਲੀ, ਪੰਮਾ ਹਰਿਆਣਾ, ਮਨਵੀਰ ਜੱਜ, ਗੋਪੀ ਆਸਟ੍ਰੇਲੀਆ ਸਾਰੀ, ਕਾਕਾ ਸਾਰੀ, ਸਰਦਾਰ ਪਰਮਜੀਤ ਧੰਨ ਧੰਨ ਸੰਤ ਬਾਬਾ ਸਤਪਾਲ ਜੀ ਸਾਰੀ ਵਾਲਿਆਂ ਵੱਲੋਂ, ਗੋਗਾ ਇਟਲੀ ਸਾਰੀ।
ਭਾਈ ਲੈ ਜਾਓ, ਤੀਜੀ ਤੀਜੀ ਹੈ। ਕਿਹੜੀ ਆ ਬਈ? ਅੱਛਾ ਨਾ ਬੱਬੀ ਹਰੀਬੋਲ, ਅਜੇ ਯੂਪੀ।
ਅਪ 17 ਸੈਕਿੰਡ ਅਪ
ਆਹ ਪੁਆਇੰਟ ਵਾਲੀ ਖੇਡ ਆ।
ਠੀਕ ਹੈ ਜੀ।
ਉਹੀ ਮੈਂ ਸਮਝਿਆ 1644 ਲੱਗੀ ਹੁੰਦਾ।
ਹਾਂਜੀ, 116 44 ਲੱਗੀ ਹੋਈ।
ਮੈਨੂੰ ਉਹੀ ਭੁਲੇਖਾ ਲੱਗ ਗਿਆ, 16 22 ਦਾ ਪਤਾ ਹੀ ਨਹੀਂ।
ਹਾਂਜੀ।
ਗੋਪੀ ਸਾਰੀ ਗਰੁੱਪ ਜੀ।
ਅਪ। ਇਸ ਗੱਡੀ ਦਾ ਸਮਾਂ ਜੀ 16
ਕਬੱਡੀਆਂ ਨਹੀਂ, ਮੈਂ ਸਮਝਿਆ 1644 ਲੱਗਿਆ, 22 ਦਾ ਚੇਤਾ ਹੀ ਨਹੀਂ ਮੈਨੂੰ। ਮੈਂ 1644 ਸਮਝੀ ਗਿਆ ਨਾ, ਉਹ ਖਰੇ ਮੌਕੇ ਦੇਖ ਲਿਆ ਮੈਂ ਅੱਜ ਫਿਰ।
ਵੱਲੋਂ ਭਾਈ ਉਹਨਾਂ ਦੇ ਨਾਂ ਤੇ 1000 ਰੁਪਇਆ ਚੌਥੀ ਵਿੱਚ ਵੀ ਲੱਗ ਗਿਆ ਜੀ। ਸੋ ਧੰਨਵਾਦ ਆ ਜੀ ਗੋਗੋ ਇਟਲੀ ਸਾਰੀ ਦਾ ਜੀ।
ਸ਼ੇਰਾ ਗੱਡੀ ਆ, 12 ਗਈ ਆ।
ਸੋ ਕਈ ਮੇਲਿਆਂ ਤੇ ਭਾਈ ਸ਼ਿਫਟਾਂ ਤੇ ਪੈਸੇ ਸਾਡਾ ਵੀਰ ਲਾਉਂਦਾ, ਸੋ ਧੰਨਵਾਦ ਕਰਦੇ ਆ ਗੋਗੋ ਇਟਲੀ।
ਪੁਆਇੰਟ ਦੀ ਆ, ਮੈਂ ਕਿਹਾ ਪਾਈ ਜਾਣੀ 200 ਦੀ ਕਰਨੀ ਨੀ 200 ਦੀ। ਕੋਲੋਂ ਮੁੱਕ ਮਾਰੀ। ਹਾਂਜੀ, ਬੂਰੇ ਜੱਟਾ ਬੂਟਾ, ਬੂਰੇ ਜੱਟਾ ਜ਼ਿਆਦਾ ਕਰੋ।
ਪੈਦਲ ਮਰੋੜੀ ਹੈ। ਸਮਾਂ ਕਰ ਗਏ 15 ਸੈਕਿੰਡ 84 ਪੁਆਇੰਟ ਸਮਾਂ ਕਰ ਗਿਆ ਭਾਈ। ਮਾਰ ਦਿਓ ਤਾੜੀਆਂ ਭਾਈ।
ਰਾਣਾ ਪੌਲ ਤੇ ਜ਼ਿਆਦਾ ਗਰੁੱਪ।
ਅਪ 17
ਆਪਣਾ ਦੀ। ਹਾਂਜੀ, 16 25 ਵਾਲੀ। 36 ਨਹੀਂ, 38 ਵੀ।
ਸੋਨੂ ਪੰਡਤ ਕਾਲੇ ਵਾਲਾ ਮੱਲੋ ਸੈਨਪੁਰ ਜੋ ਝੰਡੇ ਦੀ ਸੇਵਾ ਕਰਦਾ ਤੇ ਦਾਸ ਪੀਪਾ ਪੁੱਤਰਾ ਵਾਲਾ।
ਇਹ 16 22 ਵਾਲੀ। ਜ਼ਿਆਦਾ ਗਰੁੱਪ। ਹਾਂਜੀ, ਇਹ ਵੀ ਗੁਰੂ।
ਸੋ ਧੰਨਵਾਦੀ ਆ ਜੀ ਸਰਦਾਰ ਗੁਰਦੀਪ ਸਿੰਘ ਜੀ ਮੋਹਕਮਗੜ੍ਹ। ਸੋ ਮੈਨੂੰ ਵੱਡਾ ਮਾਣ ਦੇ ਕੇ ਗਏ ਭਾਈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਸਰਦਾਰ ਗੁਰਦੀਪ ਸਿੰਘ ਜੀ ਮੋਹਕਮਗੜ੍ਹ। ਆ ਗਏ ਭਾਈ।
ਇੱਕ ਹੀ ਹੈ ਨਾ। ਉਹ ਕਾਲਾ ਕਹਿੰਦਾ ਵੀ ਸਾਰੀ ਗਰੁੱਪ।
ਬੱਚਿਆਂ ਦਾ ਭਾਈ ਖੇਡ ਮੇਲਾ ਕਰਵਾਇਆ ਗਿਆ। ਸੋ ਇੱਥੇ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਖੇਡ ਮੇਲੇ ਤੇ 11 ਜੇਤੂ ਜੋੜਿਆਂ ਦੇ ਮਾਣ ਸਤਿਕਾਰ ਕੀਤੇ ਜਾਣੇ ਆ ਜੀ।
17 ਜ਼ਿਆਦਾ ਆਹੀ ਹੈ ਨਾ ਜੀ।
1704।
ਛੋਟੂ
ਸਾਰੀ ਮਾਨੀ ਸੈੱਲ।
ਅਗਲਾ ਜੀ 1000 ਰੁਪਏ ਸ਼ੇਰ ਤੋਂ ਲੱਗਾ ਸੀ। ਧੰਨ ਧੰਨ ਸੰਤ ਬਾਬਾ ਸਤਪਾਲ ਜੀ ਸਾਰੇ ਵਾਲਿਆਂ ਦੀ ਅਪਾਰ ਕਿਰਪਾ ਦੇ ਸਦਕਾ 1000 ਰੁਪਏ ਭਾਈ 1584 ਦਾ ਸਮਾਂ ਲੱਗਿਆ ਸੀ। ਗੋਲਾ ਮੋਹਕਮਗੜ੍ਹ, ਨਿਸ਼ਾਨ ਪੰਡੋਰੇ ਬੂਟਾ ਗੋਰੇ ਦਿੱਤਾ ਇੰਦਰਜੀਤ ਝਾਵਾ ਕੈਨੇਡਾ। ਗੁਰਦੇਵ ਸਿੰਘ ਜੀ, ਸੋ ਇਹਨਾਂ ਵੀਰਾਂ ਦਾ ਵੀ ਧੰਨਵਾਦ ਆ ਭਾਈ। ਸੋ ਧੰਨਵਾਦ ਆ ਭਾਈ ਗੋਗੋ।
ਠੀਕ ਹੈ ਜੀ।
ਸੋਨੂੰ ਆ ਬਈ ਇੰਦਰਜੀਤ ਮਾਨਾ ਮੰਨੋ ਮੰਨੋ ਸੈਨਪੁਰ ਭਾਈ ਝੰਡੇ ਦੀ ਸੇਵਾ ਕਰਦਾ। ਸੋ ਧੰਨਵਾਦ ਆ ਭਾਈ ਵਿਦਵਾਨ ਵੀਰਾਂ ਦਾ। ਸੋ ਇੰਦਰਜੀਤ ਮਾਨਾ ਦਾ ਭਾਈ ਵੱਡੇ ਕੱਪ ਦੇ ਨਾਲ ਵਿਸ਼ੇਸ਼ ਸਨਮਾਨ।
ਪੱਪੂ ਜੱਟ ਕੈਨੇਡਾ।
ਭਾਈ ਮਾੜਾ ਪਿੱਛੇ ਨੂੰ ਆਇਓ, ਭਾਈ ਪਿੱਛੇ ਨੂੰ ਆਇਓ ਮਾੜਾ ਜਿਹਾ,
ਸਾਬੀ ਭਾਜੀ ਵੱਲੋਂ ਦੀਪੇ ਭਾਜੀ ਦਾ ਮਾਨ ਸਨਮਾਨ।
ਮਾੜਾ ਪਿੱਛੇ ਨੂੰ ਆਇਓ।
ਸਨਮਾਨ ਕੀਤਾ ਜਾ ਰਿਹਾ ਜੀ। ਸੋ ਧੰਨਵਾਦ ਹੈ ਗੁਰਿੰਦਰਪਾਲ ਮੋਟਰਸਾਈਕਲ ਤੇ ਸੇਵਾ ਭਾਈ ਬੰਤਾ ਤੇ ਗੱਗੂ।
ਇੱਕ ਮਿੰਟ ਭਾਜੀ, ਇੱਕ ਮਿੰਟ ਭਾਈ, ਨਾਲ ਹੋ ਜਾ ਕਰੋ ਸਾਰੇ।
ਸੋ ਨਿਸ਼ਾਨ ਪੰਡੋਰੀ ਦਾ ਭਾਈ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਯਾਰਾਂ ਦਾ ਗਰੁੱਪ ਅੰਬਾਲਾ ਜੱਟਾਂ ਵੱਲੋਂ।
ਦੀਪੂ ਹਲਵਾਈ ਸਾਹਿਬ ਦਾ ਵਿਸ਼ੇਸ਼ ਸਨਮਾਨ ਲਾਓ ਜੀ।
ਹਾਂਜੀ।
ਹਲਵਾਈ ਸਾਹਿਬ ਦਾ ਦਿਓ ਜੀ।
ਭਾਈ ਨਾਲ ਹੋ ਜਾਓ ਸਾਰੇ ਨੇ,
ਨਾਮ ਸੁਣ ਲਓ ਇੱਕ ਵਾਰੀ।
ਨਾਲ ਹੋ ਜਾਓ।
ਗੋਲਾ ਮੋਕਮਗੜ੍ਹ, ਇੱਕੋ ਇੱਕ ਨਾਮ ਬੋਲਣਾ। 1584, ਦੂਸਰੇ ਨੰਬਰ 11 ਦਾ ਗਰੁੱਪ 1622, ਤੀਸਰੇ ਨੰਬਰ ਰਾਣਾ ਰੂਪੋਵਾਲ 1625, ਚੌਥਾ ਨੰਬਰ ਸਾਰੀ ਗਰੁੱਪ 1638, ਪੰਜਵਾਂ ਨੰਬਰ ਕਾਲਾ ਕਧਾਲੀ 1659, ਛੇਵਾਂ ਨੰਬਰ ਛੋਟੇ ਸਾਰੀ 1704, ਸੱਤਵਾਂ ਨੰਬਰ ਬੱਬੀ ਹਰੀਪੁਰ 1718, ਅੱਠਵਾਂ ਨੰਬਰ ਕਮਲ ਸਾਰੀ 1747, ਨੌਵਾਂ ਨੰਬਰ 11 ਦਾ ਗਰੁੱਪ 1766, 10ਵਾਂ ਨੰਬਰ ਜੋਗੀ ਗੋਦਪੁਰ ਇੰਦਰਜੀਤ ਜੌਲ ਰਾਣਾ ਰੂਪੋਵਾਲ 1781, 11ਵਾਂ ਨੰਬਰ ਕਾਕਾ ਗਰੁੱਲੀ ਸਾਰੀ ਗਰੁੱਪ 1787, 12ਵਾਂ ਨੰਬਰ ਜਸਵਿੰਦਰ ਸਿੰਘ ਕਲਾਰ ਬਲਕਾਰ ਸਿੰਘ ਕਲਾਰ 1988, 13ਵਾਂ ਨੰਬਰ ਰਾਜੂ ਮੋਕਮਗੜ੍ਹ 2010। ਤੇ ਆ ਤੇ ਅੱਛਾ ਜੀ, ਚਲੋ ਉਹ ਜਿਹੜੇ ਖਰਾਬ ਹੋਏ ਸੀ ਬੱਚੇ ਉਹਨਾਂ ਦੀ ਤੁਹਾਡਾ ਕੋਈ ਟਾਈਮ ਕੋਈ ਨਹੀਂ, ਕੱਢ ਲੈਂਦੇ ਆਪਾਂ। 1644 ਲਿਖੋ ਬਈ। ਹਾਂ, 1644 ਲੱਗਿਆ ਸੀ, 1644 ਦਾ ਭੁਲੇਖਾ ਲੱਗਾ ਮੈਨੂੰ ਉਸਲੇ, 22 ਦਾ ਚੇਤਾ ਨਹੀਂ ਮੈਨੂੰ। ਹਾਂ, ਅਮਨਵੀਰ ਮੋਕਮਗੜ੍ਹ, ਬੂਟਾ ਬੁਲੇਟ, ਨਿਸ਼ਾਨ ਪਡੋਰੀ, ਇੰਦਰਜੀਤ ਝਾਵਾ ਕੈਨੇਡਾ 1584,
ਹਾਂਜੀ ਭਾਈ, ਨਾਲ ਹੋ ਜਾਓ ਸਾਰੇ ਨੇ।
1622 ਸਮਾਂ। ਰਾਜੂ ਟੱਪੜਾਵਾਲ 1625, ਹਰਿਆਣਾ, ਗੋਪੀ ਆਸਟ੍ਰੇਲੀਆ, ਗੋਗੋ ਇਟਲੀ। ਆਓ ਜੀ ਸਾਰੇ ਵੀਰ। 11 ਸੰਦੀਪ ਜੰਡਾ, ਮਨਜੀਤ ਜੰਡਾ ਪਿੰਡ ਪਿਆਲਾ, 22 ਲਾਰਸ ਗਰੁੱਪ। ਆਓ ਜੀ ਸਾਰੇ ਵੀਰ। ਸੋਨੂ ਪੰਡਤ ਕਾਲੀਆਂ, ਸ਼ੀਰਾ ਬਡਾਲਾ ਮਾਹੀ, ਨਿੱਕਾ ਹਰੀਪੁਰ, ਬੱਬੀ ਹਰੀਪੁਰ, ਮਨੀਲਾ ਚੰਨਾ ਬਡਾਲਾ ਮਾਹੀ, ਨਾਲ ਸਾਰੀ ਦਾ ਬੱਚਾ ਭੱਜਿਆ ਸੀ। ਗੁਰਦੇਵ ਸਿੰਘ ਜੀ ਕਧਾਲੀ, ਜਰਨੈਲ ਸਿੰਘ USA, Kamalpreet USA, Anmol Kadhali Narangpur, ਸਮਾਂ 1659।
ਕਿਤਨਾ?
ਮਾਣੀ ਸੈਲਾ 1704।
ਇੱਧਰ ਦੇਖੀ। ਹਾਂਜੀ।
ਅਜੇ ਮਾਨ, ਹੁਣ ਮੈਂ ਜੋਤੀ ਨਹੀਂ ਕਿਆ ਕਰਾਂ, ਅਜੇ ਮਾਨ ਕਰਿਆ ਕਰਨਾ, ਠੀਕ ਹੈ ਨਾ? ਹਾਂ, ਹੁਣ ਜੋਤੀ ਕਰ ਦੇਣਾ। ਨੌਵਾਂ ਨੰਬਰ ਜੀ ਇਹਨਾਂ ਦਾ 1747।
ਠੀਕ ਹੈ ਭਾਜੀ।
ਹੁਣ ਆਓ ਜੀ 11ਵਾਂ, ਜਸਕਰਨ ਕਰਾਂਗਣਾ, ਕੀਪਾ ਕੈਨੇਡਾ, ਰਹਿਮਤਪੁਰ ਕੈਨੇਡਾ, ਜੋਗੀ ਗੋਂਦਪੁਰ। ਆਓ ਜੀ। ਗੋਗੀ ਹਰੀਪੁਰ, ਬਲਿਆਰ ਸਿੰਘ ਗੋਬਿੰਦਪੁਰ, ਬੱਚਾ ਸਿੰਦਰ ਜੀ ਜੌ ਰਾਣਾ 1787।
ਇੱਧਰ ਆ ਜਾਓ ਭਾਜੀ, ਇੱਧਰਲੇ ਪਾਸੇ।
ਇਸ ਵਾਰ ਰਾਜੂ ਆ ਜੀ, ਰਾਜੂ ਮੋਕਮਗੜ੍ਹ, ਰਾਜੂ ਮੋਕਮਗੜ੍ਹ ਜੀ। ਆਹ ਰਾਜੂ ਵਾਲਾ ਫੜ ਲਓ ਤੁਸੀਂ।
ਭਾਜੀ।
ਬਈ ਪੰਦਰ ਵਾਲੇ ਆਓ, ਸਰਾਈਆਂ ਵਾਲੇ।
ਭਾਈ ਨਾਲ ਹੋ ਜਾਓ ਮਾੜਾ ਜਿਹਾ।
ਪਹਿਲਵਾਨ ਪਾਰਸ਼ ਸਰਾਈ ਅੱਜ ਫਰੀ, ਅੱਜ ਸੁਖਵਿੰਦਰ ਨੂੰ ਦੇ ਨੂੰ ਆ ਦਿਓ ਜੀ, ਸੁਖਵਿੰਦਰ ਸਿੰਘ ਨੂੰ, ਇਹਨਾਂ ਨੂੰ ਦਿਓ ਜੀ 15ਵਾਂ।
ਆ ਖਾ ਫੜਾਓ ਖੇਤਾਂ ਵਾਲੇ ਆ ਖੇਤਾਂ ਵਾਲੇ। ਆ ਸਿਮਰਨਜੀਤ ਸਿੰਘ ਟਵਾਲਾ ਜੀ, ਆ ਗੁਰਦੇਵ ਸਿੰਘ ਜੀ ਐਸਐਚਓ ਸਾਹਿਬ ਸਾਡੇ।
ਚੱਲਦਾ ਚੱਲਦਾ ਸਾਥੀ।
ਆ ਲਓ ਜੀ, ਮੈਂ ਗੱਭੇ ਖੜਾ ਹੋ ਜਾਣਾ ਜੀ। ਤੁਸੀਂ ਦੋਨੇ ਜਾਂ ਮੈਨੂੰ ਕਰਦੇ ਆ, ਮੈਂ ਤੁਹਾਨੂੰ ਕਰਦਾ।
ਸੋ ਧੰਨਵਾਦ ਹੈ ਜੀ।